ਹਾਈਵੇ ਤੋਂ ਸਿਰਫ ਇੱਥੇ ਕਹਿ ਲਓ ਅੱਧਾ ਕਿਲੋਮੀਟਰ ਹੈ ਜਿੱਥੇ ਅਸੀਂ ਕੋਠੀ ਲੈ ਕੇ ਆਏ ਹਾਂ। ਨਾਲ ਹੀ ਸਰਕਾਰੀ ਹਸਪੀਟਲ ਹੈ। ਖਰੜ ਸ਼ਹਿਰ ਦੇ ਵਿੱਚ ਜਿਹੜੀ ਕੋਠੀ ਲੈ ਕੇ ਆਏ ਆ, ਲੁਧਿਆਣੇ ਰੋਡ ਦੇ ਬਿਲਕੁਲ ਨਾਲ ਥ੍ਰੀ B H K ਜਿਹੜੀ ਕੋਠੀ ਲੈ ਕੇ ਆਏ ਹਾਂ, ਸਾਰਾ ਜਿਹੜਾ ਐਲੀਵੇਸ਼ਨ ਆ ਉਹ ਤੁਹਾਨੂੰ ਕੈਮਰਾਮੈਨ ਦਿਖਾ ਰਿਹਾ। ਤੇ ਆਓ ਆਪਾਂ ਜਿਹੜਾ ਇਹਦਾ ਜਿਹੜਾ ਸਾਈਜ਼ ਹੈ ਉਹ ਵੀ ਬਹੁਤ ਜ਼ਿਆਦਾ ਹੈ ਤੇ ਬੜੀ ਸੁੰਦਰ ਕੋਠੀ ਬਣੀ ਹੋਈ ਹੈ। ਜੇ ਮੈਂ ਇੱਕ ਵਾਰੀ ਕਹਾਂ ਵੀ ਜਿਹੜੇ ਰੋਡ ਵੀ ਹੈ ਉਹ ਵੀ ਦਿਖਾ ਦੇਣਾ, ਜਿਹੜਾ ਆਲੇ ਦੁਆਲੇ ਜਿਹੜਾ ਵਿਊ ਹੈ ਸਾਰਾ, ਜਿੱਦਾਂ ਬਹੁਤ ਸੁੰਦਰ ਜਿਹੜੀਆਂ ਕੋਠੀਆਂ ਬਣੀਆਂ ਹੋਈਆਂ ਨੇ, ਖੁੱਲੇ ਡੁੱਲੇ ਰੋਡ ਹੈ, ਬਿਲਕੁਲ ਸਾਰੇ ਪੱਕੇ ਰੋਡ ਹੈ ਤੇ ਬਹੁਤ ਸੋਹਣਾ ਜਿਹੜਾ ਇੱਥੇ ਵਿਊ ਹੈ ਆਲੇ ਦੁਆਲੇ ਦਾ। ਆਓ ਆਪਾਂ ਅੰਦਰ ਤੁਹਾਨੂੰ ਦਿਖਾਈਏ ਵੀ ਕੀ ਬਣਿਆ ਹੋਇਆ ਵਾ। ਇੱਥੋਂ ਆਪਾਂ ਐਂਟਰ ਹੋ ਰਹੇ ਹਾਂ। ਜੇ ਗੱਡੀ ਦੀ ਗੱਲ ਕਰੀਏ ਤਾਂ ਗੱਡੀ ਆਪਾਂ ਬਾਹਰ ਹੀ ਖੜਾ ਸਕਦੇ ਕਿਉਂਕਿ ਬਾਹਰ ਪਾਰਕਿੰਗ ਬਹੁਤ ਹੈ ਤੇ ਅੰਦਰ ਵਹੀਕਲ ਵਗੈਰਾ ਲੱਗ ਜਾਣਗੇ। ਆ ਜਾਓ ਆਪਾਂ ਅੰਦਰ ਦਿਖਾਈਏ ਤੁਹਾਨੂੰ ਕੀ ਬਣਿਆ ਹੋਇਆ ਇਹਦੇ। ਇੱਥੋਂ ਆਪਾਂ ਐਂਟਰ ਹੋ ਰਹੇ ਹਾਂ। ਐਂਟਰ ਹੁੰਦਿਆਂ ਸਾਰ ਹੀ ਜੇ ਆਪਾਂ ਹਾਲ ਦੀ ਗੱਲ ਕਰੀਏ ਤਾਂ ਹਾਲ ਹੈ ਜਿਹੜਾ ਉਹ ਬਹੁਤ ਸੁੰਦਰ ਬਣਿਆ। ਜੇ ਡਾਊਨ ਸੀਲਿੰਗ ਦੀ ਗੱਲ ਕਰੀਏ ਤਾਂ ਬਹੁਤ ਵਧੀਆ ਜਿਹੜੀ ਡਾਊਨ ਸੀਲਿੰਗ ਹੋਈ ਵੀ ਹੈ ਤੇ ਇੱਧਰ ਐਲਈਡੀ ਕੱਪਬੋਰਡ ਬਣੇ ਹੋਏ ਆ। ਬੜੇ ਹੀ ਵਾਜਬ ਰੇਟ ਤੇ ਜਿਹੜੀ ਕੋਠੀ ਤੁਹਾਨੂੰ ਮਿਲਣ ਵਾਲੀ ਹੈ। ਤੇ ਇੱਧਰ ਜੇ ਕਿਚਨ ਦੀ ਗੱਲ ਕਰੀਏ ਬਈ ਬਹੁਤ ਸੁੰਦਰ ਜਿਹੜਾ ਸਪੇਸ ਬਹੁਤ ਜ਼ਿਆਦਾ ਹੈ, ਸਪੇਸ ਬਹੁਤ ਹੈ ਕਿਚਨ ਦੇ ਵਿੱਚ। ਤੇ ਜੇ ਰੂਮਾਂ ਦੀ ਗੱਲ ਕਰੀਏ ਤਾਂ ਜਿਹੜਾ ਫਸਟ ਰੂਮ ਹੈ, ਹਲਕੇ ਅੱਜ ਲਾਈਟ ਜਿਹੜੀ ਆ ਹੁਣ ਗਈ ਹੈ, ਲਾਈਟ ਗਈ ਦੇ ਬਾਵਜੂਦ ਅਸੀਂ ਬਣਾ ਰਹੇ ਹਾਂ। ਤੇ ਬੈੱਡ ਲਾ ਕੇ ਵੀ ਜਗ੍ਹਾ ਬਹੁਤ ਬਣਦੀ ਹੈ। ਇੱਧਰ ਜਿਹੜਾ ਵਾਸ਼ਰੂਮ ਦੀ ਗੱਲ ਕਰੀਏ ਤਾਂ ਤੇ ਆਓ ਆਪਾਂ ਤੁਹਾਨੂੰ ਦੂਸਰੇ ਰੂਮ ਦੇ ਵਿੱਚ ਜੇ ਅਗਰ ਇਹ ਵੀ ਰੂਮ ਜਿਹੜਾ ਬਹੁਤ ਖੁੱਲ੍ਹਾ ਡੁੱਲਾ ਹੈ ਤੇ ਇਹਦੇ ਵਿੱਚ ਵੀ ਜਿਹੜੀਆਂ ਲੰਬਾਰੀਆਂ ਵਗੈਰਾ। ਵਾਸ਼ਰੂਮ ਦੀ ਗੱਲ ਕਰੀਏ ਤਾਂ ਬਹੁਤ ਸੁੰਦਰ ਜਿਹੜਾ ਵਾਸ਼ਰੂਮ ਹੈ, ਜਿਹੜੀ ਅੱਜ ਕੱਲ ਮਹਿੰਗੀ। ਜੇ ਇੱਧਰ ਗੱਲ ਕਰੀਏ ਆਪਾਂ ਵਾਸ਼ਿੰਗ ਏਰੀਏ ਦੀ ਤਾਂ ਤੁਹਾਨੂੰ ਕੈਮਰਾਮੈਨ ਵਾਸ਼ ਖੁੱਲ੍ਹਾ ਡੁੱਲਾ ਹੈ ਤੇ ਉੱਪਰੋਂ ਜਿਹੜਾ ਵੈਂਟੀਲੇਸ਼ਨ ਹੈ ਬਹੁਤ ਸੁੰਦਰ ਹੈ। ਤੇ ਆਓ ਕੋਠੀ ਆਪਾਂ ਉੱਪਰ ਲੈ ਚੱਲੀਏ ਕਿਉਂਕਿ ਬਹੁਤ ਜਣਿਆਂ ਦੇ ਫੋਨ ਆਉਂਦੇ ਵੀ ਸਾਨੂੰ ਲੁਧਿਆਣਾ ਰੋਡ ਦੇ ਨੇੜੇ ਤੇੜੇ ਜਿਹੜੀ ਕੋਠੀ ਆ ਉਹ ਦਿਓ। ਆਓ ਆਪਾਂ ਉੱਪਰ ਲੈ ਚੱਲੀਏ। ਜੇ ਉੱਪਰ ਦੀ ਗੱਲ ਕਰੀਏ ਜਿੱਦਾਂ ਪੱਥਰ ਬਹੁਤ ਸੁੰਦਰ ਲੱਗਿਆ ਹੋਇਆ। ਰੇਲਿੰਗ ਦੀ ਗੱਲ ਕਰੀਏ ਤਾਂ ਸਟੀਲ ਦੀ ਜਿਹੜੀ ਰੇਲਿੰਗ ਹੈ ਇਹ ਵੀ ਬਹੁਤ ਸੁੰਦਰ ਲੱਗੀ ਹੋਈ ਹੈ।
ਤੇ ਆਪਾਂ ਇੱਥੇ ਉੱਪਰ ਆ ਗਏ ਹਾਂ। ਉੱਪਰ ਵੀ ਜਿਹੜਾ ਆਹ ਬਾਹਰ ਬੈਠਣ ਲਈ ਬਹੁਤ ਸੋਹਣਾ ਵਿਊ ਹੈ। ਇੱਥੇ ਉੱਪਰ ਪੱਖਾ ਲੱਗ ਕੇ ਤੇ ਬਹੁਤ ਸੋਹਣਾ ਵਿਊ ਹੈ। ਇੱਥੋਂ ਵੀ ਜਿਹੜਾ ਆਲਾ ਦੁਆਲਾ ਵਾ ਬੜਾ ਸੁੰਦਰ ਆ ਜਿਹੜਾ ਸਾਰਾ ਦਿਖ ਰਿਹਾ। ਤੇ ਆਓ ਆਪਾਂ ਜਿਹੜਾ ਉੱਪਰ ਦਿਖਾਈਏ ਵੀ ਕੀ ਕੀ ਬਣਿਆ ਹੋਇਆ। ਇੱਥੋਂ ਆਪਾਂ ਐਂਟਰ ਹੋ ਰਹੇ ਹਾਂ। ਐਂਟਰ ਹੁੰਦਿਆਂ ਸਾਰ ਵੀ ਜਿਹੜਾ ਜਿੱਦਾਂ ਥੱਲੇ ਹਾਲ ਹੈ, ਉਦਾਂ ਹੀ ਐ ਹਾਲ ਬਣਿਆ ਵਾ। ਤੇ ਇੱਧਰ ਐਲਈਡੀ ਪੈਨਲ ਬਈ ਤੁਸੀਂ ਲਗਾ ਸਕਦੇ ਹੋ। ਇੱਧਰ ਜਿਹੜਾ ਉੱਪਰ ਥੱਲੇ ਆ ਖੁੱਲਾ ਡੁੱਲਾ ਉਦਾਂ ਹੈ। ਜੇ ਕਿਸੇ ਨੇ ਜਿੱਦਾਂ ਲੋਨ ਵਗੈਰਾ ਕਰਾ, ਉਹ ਆਪਾਂ ਨੂੰ ਰੈਂਟ ਦੇ ਵਿੱਚ ਹੀ ਨਿਕਲ ਜਾਂਦੀ ਹੁੰਦੀ ਹੈ। ਤੇ ਆਹ ਵੀ ਜਿਹੜਾ ਰੂਮ ਹੈ, ਉੱਪਰ ਪੂਰਾ ਖੁੱਲਾ ਡੁੱਲਾ ਬਣਿਆ ਹੋਇਆ, ਉਹ ਪੈਂਡਿੰਗ ਨੇ। ਤੇ ਆਓ ਆਪਾਂ ਤੁਹਾਨੂੰ ਬਾਹਰਲਾ ਹਾਲ ਦਿਖਾਈਏ। ਜਿਹੜਾ ਬਾਹਰ ਬਹੁਤ ਸੁੰਦਰ ਜਿਹੜੀ ਇਹ ਜਗ੍ਹਾ ਵਾ ਤੇ ਤੁਸੀਂ ਇਹਦੇ।